ਹੈਲੋ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Baljeet Kaur ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਹਾਂਜੀ, ਅੱਜ ਆਪਾਂ ਤੁਹਾਡੇ ਵਾਸਤੇ ਇੱਕ ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਲੈ ਕੇ ਆਏ ਹਾਂ। ਇਹ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਨੂੰ ਦੋ ਦੋ ਦੇ ਹਿਸਾਬ ਨਾਲ ਕੁੰਡੇ ਲੈਣੇ ਆ ਤੇ ਇਹ ਡਿਜ਼ਾਈਨ ਜਿਹੜਾ ਬਣ ਕੇ ਬਹੁਤ ਹੀ ਸੋਹਣਾ ਲੱਗਦਾ। ਆਪਾਂ ਕੋਈ ਵੀ ਬਾਰਡਰ ਬਣਾ ਕੇ ਉੱਪਰ ਇਹ ਡਿਜ਼ਾਈਨ ਬਣਾ ਸਕਦੇ ਹਾਂ। ਜਿਹੜੀ ਡਿਜ਼ਾਈਨ ਦੀ ਪਹਿਲੀ ਸਿਲਾਈ ਹੈ, ਉਹ ਆਪਾਂ ਇਸ ਤਰ੍ਹਾਂ ਬਣਾਉਣੀ ਆ। ਪਹਿਲਾ ਕੁੰਡਾ ਲਾਉਣਾ ਲਾ ਲਓ, ਤੁਹਾਡੀ ਮਰਜ਼ੀ ਆ। ਇਹ ਜਿਹੜੀ ਆਪਾਂ ਪਹਿਲਾਂ ਸਿਲਾਈ ਪਾਉਣੀ ਆ, ਇਹ ਸਾਰੀ ਸਿਲਾਈ ਜਿਹੜੀ ਆਪਾਂ ਸਿੱਧੀ ਬਣਾਉਣੀ ਆ। ਪਹਿਲੀ ਸਿਲਾਈ ਜਿਹੜੀ ਆਪਣੀ ਆ ਸਾਰੀ ਸਿੱਧੀ ਬਣੂਗੀ। ਬਹੁਤ ਹੀ ਸੌਖਾ ਡਿਜ਼ਾਈਨ ਆ ਤੇ ਬਣਿਆ ਹੋਇਆ ਵੀ ਬਹੁਤ ਹੀ ਸੋਹਣਾ ਲੱਗਦਾ। ਦੋ ਸਿਲਾਈਆਂ ਦਾ ਇਹ ਆਪਣਾ ਡਿਜ਼ਾਈਨ ਆ, ਦੋ ਸਿਲਾਈਆਂ ਦਾ ਡਿਜ਼ਾਈਨ ਆ। ਦੋ ਸਿਲਾਈਆਂ ਆਪਾਂ ਗੈਪ ਦੇਣ ਵਾਸਤੇ ਬਣਾਉਣੀਆਂ। ਇਹ ਸਾਰੀ ਸਿਲਾਈ ਜਿਹੜੀ ਆਪਾਂ ਸਿੱਧੀ ਬਣਾ ਲਈ। ਦੂਸਰੀ ਹੁਣ ਆਪਣੀ ਦੂਸਰੀ ਸਿਲਾਈ ਆ ਗਈ। ਦੂਸਰੀ ਸਿਲਾਈ ਵੀ ਜਿਹੜੀ ਆਪਾਂ ਸਾਰੀ ਸਿਲਾਈ ਹੀ ਆਪਾਂ ਉਲਟੀ ਬਣਾਉਣੀ। ਦੂਸਰੀ ਸਾਰੀ ਸਿਲਾਈ ਆਪਾਂ ਇਹ ਉਲਟੀ ਬਣਾ ਲੈਣੀ ਹੈ ਦੂਸਰੀ। ਹੁਣ ਜਿਹੜੀ ਆਪਣੀ ਆ ਤੀਸਰੀ ਸਿਲਾਈ ਆ, ਡਿਜ਼ਾਈਨ ਵਾਲੀ ਬਣੂਗੀ ਤੀਸਰੀ ਸਿਲਾਈ। ਹੁਣ ਤੁਸੀਂ ਥੋੜ੍ਹਾ ਜਿਹਾ ਧਿਆਨ ਨਾਲ ਦੇਖਿਓ ਜੋ। ਪਹਿਲਾ ਕੁੰਡਾ ਆਪਾਂ ਸਿੱਧਾ ਬੁਣ ਲਾਂਗੇ, ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਆਪਾਂ ਬਿਨਾਂ ਬੁਣੇ ਲਾ ਲੈਣਾ। ਦੂਸਰਾ ਕੁੰਡਾ ਜਿਹੜਾ ਆਪਾਂ ਉਲਟਾ ਬੁਣਾਂਗੇ। ਇੱਕ ਕੁੰਡਾ ਬਿਨਾਂ ਬੁਣੇ ਲਾ ਲਿਆ, ਇੱਕ ਕੁੰਡਾ ਉਲਟਾ, ਇੱਕ ਬਿਨਾਂ ਬੁਣੇ, ਇੱਕ ਕੁੰਡਾ ਉਲਟਾ, ਇੱਕ ਬਿਨਾਂ ਬੁਣੇ ਲਾ ਲੈਣਾ, ਇੱਕ ਉਲਟਾ, ਇੱਕ ਬਿਨਾਂ ਬੁਣੇ ਲਾ ਲੈਣਾ, ਇੱਕ ਉਲਟਾ, ਇੱਕ ਬਿਨਾਂ ਬੁਣੇ ਲਾ ਲੈਣਾ। ਪਹਿਲੀ ਸਿਲਾਈ ਜਿਹੜੀ ਆਪਣੀ ਸਾਰੀ ਇਸੇ ਤਰ੍ਹਾਂ ਹੀ ਬਣੂਗੀ। ਇੱਕ ਕੁੰਡਾ ਲਾਈ ਜਾਣਾ, ਇੱਕ ਕੁੰਡਾ ਉਲਟਾ ਬੁਣੀ ਜਾਣਾ।
ਨਾਲ ਵਾਲਾ ਕੁੰਡਾ ਵੀ ਉਲਟਾ ਬੁਣ ਲਓ ਜਾਂ ਸਿੱਧਾ ਬੁਣ ਲਓ। ਹੁਣ ਆਪਣੀ ਚੌਥੀ ਸਿਲਾਈ ਆ ਗਈ। ਪਹਿਲਾ ਕੁੰਡਾ ਆਪਾਂ ਸਿੱਧਾ ਬੁਣ ਲੈਣਾ। ਹੁਣ ਇਹਨੂੰ ਆਪਾਂ ਸਿੱਧਾ ਬੁਣ ਲੈਣਾ, ਉਲਟਾ ਬੁਣ ਲੈਣਾ। ਜਿਹੜਾ ਕੁੰਡਾ ਆਪਾਂ ਬਿਨਾਂ ਬੁਣੇ ਲਾਹਿਆ ਸੀ, ਇਹਨੂੰ ਆਪਾਂ ਸਿੱਧਾ ਕੁੰਡਾ ਬੁਣਨਾ। ਇਹ ਇੱਕ ਕੁੰਡਾ ਆਪਣਾ ਉਲਟਾ ਹੋ ਗਿਆ। ਧਾਗਾ ਪਿੱਛੇ ਕਰਕੇ ਜਿਹੜਾ ਕੁੰਡਾ ਆਪਾਂ ਬਿਨਾਂ ਬੁਣੇ ਲਾਹਿਆ ਸੀ, ਇਹਨੂੰ ਆਪਾਂ ਸਿੱਧਾ ਬੁਣਨਾ। ਸਾਰੀ ਸਿਲਾਈ ਆਪਣੀ ਇਸੇ ਤਰ੍ਹਾਂ ਬਣੂਗੀ। ਇੱਕ ਕੁੰਡਾ ਉਲਟਾ, ਜਿਹੜਾ ਬਿਨਾਂ ਬੁਣੇ ਲਾਹਿਆ ਸੀ ਇਹਨੂੰ ਸਿੱਧਾ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਇੱਕ ਕੁੰਡਾ ਉਲਟਾ, ਇੱਕ ਸਿੱਧਾ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਹੀ ਬਣਾਉਣੀ ਆ। ਇੱਕ ਕੁੰਡਾ ਸਿੱਧਾ ਤੇ ਇੱਕ ਉਲਟਾ। ਇਹ ਆਪਣੀਆਂ ਚਾਰ ਸਿਲਾਈਆਂ ਪੈਣਗੀਆਂ, ਦੋ ਸਿਲਾਈਆਂ ਗੈਪ ਦੀਆਂ ਤੇ ਦੋ ਆਪਣੀਆਂ ਡਿਜ਼ਾਈਨ ਦੀਆਂ। ਹੁਣ ਆਪਾਂ ਫਿਰ ਗੈਪ ਦੀ ਸਿਲਾਈ ਪਾਉਣੀ ਆ। ਇਹ ਆਪਣੀ ਪਹਿਲੀ ਸਿਲਾਈ ਸ਼ੁਰੂ ਹੋ ਗਈ। ਇੱਕ ਵਾਰ ਤੁਹਾਨੂੰ ਫਿਰ ਦੱਸ ਦਈਏ। ਪਹਿਲਾਂ ਸਿਲਾਈ ਸਾਰੀ ਜਿਹੜੀ ਹੁਣ ਆਪਾਂ ਸਿੱਧੀ ਬਣਾ ਲੈਣੀ ਆ। ਇਹ ਸਿਲਾਈ ਸਾਰੀ ਸਿੱਧੀ ਬਣਾਵਾਂਗੇ। ਸਾਰੀ ਸਿਲਾਈ ਸਿੱਧੀ ਬਣਾ ਲਈ ਆਪਾਂ ਇਹ। ਹੁਣ ਫੇਰ ਆਪਣੀ ਦੂਸਰੀ ਸਿਲਾਈ ਆ ਗਈ। ਇਹ ਸਾਰੀ ਜਿਹੜੀ ਸਿਲਾਈ ਆਪਾਂ ਉਲਟੀ ਬਣਾਉਣੀ ਆ ਪਹਿਲੀ ਸਿਲਾਈ ਦੀ ਤਰ੍ਹਾਂ।
ਹੁਣ ਆਪਣੀ ਡਿਜ਼ਾਈਨ ਦੀ ਸਿਲਾਈ ਸ਼ੁਰੂ ਹੋ ਗਈ। ਹੁਣ ਤੁਹਾਨੂੰ ਆਪਾਂ ਇੱਕ ਵਾਰੀ ਫੇਰ ਦੱਸ ਦਈਏ। ਪਹਿਲਾ ਕੁੰਡਾ ਸਿੱਧਾ, ਫੇਰ ਕੁੰਡਾ ਉਲਟਾ, ਫਿਰ ਇਹ ਕੁੰਡਾ ਆਪਾਂ ਬਿਨਾਂ ਬੁਣੇ ਲਾਹ ਲੈਣਾ, ਫਿਰ ਇਹ ਕੁੰਡਾ ਉਲਟਾ, ਫਿਰ ਬਿਨਾਂ ਬੁਣੇ ਲਾਹ ਲੈਣਾ, ਫਿਰ ਉਲਟਾ, ਫਿਰ ਬਿਨਾਂ ਬੁਣੇ ਲਾਹ ਲੈਣਾ, ਫਿਰ ਉਲਟਾ। ਫਿਰ ਇਹ ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਹੀ ਬਣਾਈ ਜਾਣੀ ਹੈ। ਤੁਹਾਨੂੰ ਆਪਾਂ ਦੂਹਰੀ ਵਾਰ ਦੱਸਣ ਲੱਗੇ ਹਾਂ ਵੀ ਕਈ ਵਾਰੀ ਚਲੋ ਆਪਾਂ ਇੱਕ ਕੁੰਡਾ ਬਿਨਾਂ ਬੁਣੇ ਲਾਹ ਲੈਣਾ, ਇੱਕ ਕੁੰਡਾ ਆਪਾਂ ਉਲਟਾ ਬਣਾ ਲੈਣਾ, ਇੱਕ ਬਿਨਾਂ ਬੁਣੇ, ਇੱਕ ਉਲਟਾ। ਹੁਣ ਆਪਣੀ ਉਲਟੀ ਸਾਈਡ ਤੋਂ ਸਿਲਾਈ ਆ ਗਈ। ਪਹਿਲਾ ਕੁੰਡਾ ਆਪਾਂ ਉਲਟਾ ਬੁਣਨਾ, ਜਿਹੜਾ ਕੁੰਡਾ ਆਪਾਂ ਉੱਧਰੋਂ ਲਾਹਿਆ ਸੀ ਇਹਨੂੰ ਆਪਾਂ ਸਿੱਧਾ ਬਣਾਉਣਾ। ਕੁੰਡਾ ਉਲਟਾ, ਜਿਹੜਾ ਕੁੰਡਾ ਬਿਨਾਂ ਬੁਣੇ ਲਾਹਿਆ ਸੀ ਇਹਨੂੰ ਆਪਾਂ ਸਿੱਧਾ ਬਣਾਉਣਾ। ਸਾਰੀ ਸਿਲਾਈ ਇਸੇ ਤਰ੍ਹਾਂ ਹੀ ਬਣਾਉਣੀ ਹੈ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ ਕੁੰਡਾ। ਸਾਰੀ ਸਿਲਾਈ ਆਪਾਂ ਇਸ ਤਰ੍ਹਾਂ ਹੀ ਬਣਾ ਲੈਣੀ ਹੈ ਇਹ। ਆਪਣਾ ਜਿਹੜਾ ਇਹ ਡਿਜ਼ਾਈਨ ਆ ਬਣਨਾ ਸ਼ੁਰੂ ਹੋ ਗਿਆ। ਦੇਖੋ, ਬਹੁਤ ਹੀ ਪਿਆਰਾ ਡਿਜ਼ਾਈਨ ਲੱਗਦਾ। ਜੇ ਤੁਹਾਨੂੰ ਅੱਜ ਦੀ ਇਹ ਡਿਜ਼ਾਈਨ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਡਿਜ਼ਾਈਨ ਦਾ ਕਿਸ ਤਰ੍ਹਾਂ ਦਾ ਲੱਗਿਆ। ਅੱਗੇ ਆਪਾਂ ਮਿਲਦੇ ਹਾਂ ਜੀ ਹੋਰ ਇੱਕ ਨਵੀਂ ਵੀਡੀਓ ਨਾਲ ਡਿਜ਼ਾਈਨ ਲੈ ਕੇ। ਹਾਂਜੀ, ਓਕੇ, ਬਾਏ ਬਾਏ।